ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਵਾਹਿਗੁਰੂ ਜੀ, ਆਪ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਦਿਲ ਤੋਂ ਵਾਹਿਗੁਰੂ ਜੀ, ਜੋ ਗੁਰੂ ਸਾਹਿਬ ਜੀ ਨੇ ਪਿਛਲੀਆਂ ਵੀਡੀਓ ਦੇ ਵਿੱਚ ਇੱਕ ਸਬਲੀਮਿਨਲ ਦੀ ਵੀ ਸੇਵਾ ਮਹਾਰਾਜ ਨੇ ਲਈ ਸੀਗੀ ਤੇ ਵਾਹਿਗੁਰੂ ਵੀਡੀਓ ਪਾਈ ਸੀਗੀ ਤੇ ਇੱਕ ਸਿਮਰਨ ਜਾਪ ਦੀ ਮਹਾਰਾਜ ਨੇ ਸੇਵਾ ਲਈ ਸੀ, ਉਹ ਵੀ ਆਪ ਜੀ ਨੇ ਕਾਫੀ ਪਿਆਰਿਆਂ ਨੇ ਦੇਖੀ ਤੇ ਸਬਲੀਮਿਨਲ ਦੀ ਵੀ। ਬਟ ਸ਼ਾਇਦ ਮੈਨੂੰ ਲੱਗਦਾ ਬਹੁਤ ਸੰਗਤ ਨੂੰ ਕਈ ਵਾਰੀ ਆਪਾਂ ਉਹ ਇੱਕ ਆਡੀਓ ਦੀ ਤਰ੍ਹਾਂ ਦੇਖਦੇ ਕਰਕੇ ਆਪਾਂ ਨੂੰ ਹੁੰਦਾ ਕਿ ਇਹਦੇ ਵਿੱਚ ਕੋਈ ਵਿਚਾਰ ਨਹੀਂ ਹੋ ਰਹੀ ਤੇ ਇਹਨੂੰ ਸ਼ਾਇਦ ਦੇਖਣਾ ਇੰਨਾ ਇੰਪੋਰਟੈਂਸ ਨਹੀਂ ਹੈਗਾ, ਤੇ ਆਪਾਂ ਉਸ ਚੀਜ਼ ਨੂੰ, ਉਸ ਬਲੈਸਿੰਗ ਨੂੰ ਐਨਰਜੀ ਨਹੀਂ ਦੇ ਪਾਉਂਦੇ। ਬਟ ਵਾਹਿਗੁਰੂ ਜੀ, ਇਹ ਬਹੁਤ ਹੀ ਇੱਕ, ਕਿਉਂਕਿ ਮੇਰੇ ਖੁਦ ਦੇ ਅਨੁਭਵ ਰਹੇ ਆ, ਮੈਂ ਖੁਦ ਇਸ ਟੈਕਨੀਕ ਨੂੰ ਆਪਣੇ ਤੇ ਵੀ ਯੂਜ਼ ਕੀਤਾ ਸੀਗਾ, ਜੋ ਕਿ ਇੰਨੇ ਕੁ ਪਾਵਰਫੁਲ ਮਤਲਬ ਮੈਨੂੰ ਇਹਦੇ ਵਿੱਚੋਂ ਬਲੈਸਿੰਗਾਂ ਮਿਲੀਆਂ ਸਨ ਤੇ ਮੇਰੇ ਮਨ 'ਚ ਇਹੀ ਆਇਆ ਸੀ ਕਿ ਗੁਰੂ ਸਾਹਿਬ ਜੀ ਵੱਲੋਂ ਕਿ ਇਹ ਸੰਸਾਰ ਦੇ ਨਾਲ ਵੀ ਸਾਂਝਾ ਕੀਤਾ ਜਾਵੇ, ਕਿਉਂਕਿ ਵਾਹਿਗੁਰੂ ਜੀ ਇਹ ਕੋਈ ਚਾਰਜ ਨਹੀਂ ਇਹਦਾ ਮੈਂ ਕੀਤਾ। ਮੈਂ ਦੇਖੋ ਚਲੋ ਇੱਕ ਮੇਰੀ ਆਪਣੀ ਜਿਹੜਾ ਮੇਰਾ ਕੰਮ ਆ ਉਹ ਤਾਂ ਡਿਫਰੈਂਟ ਸਟੋਰੀ ਆ, ਬਟ ਮੈਂ ਅੱਜ ਇਹਦੇ ਵਿੱਚ ਜ਼ਰੂਰ ਆਪ ਸਭ ਨੂੰ ਕਹਿਣਾ ਚਾਹੂੰਗੀ ਕਿ ਤੁਸੀਂ ਇਸ ਸਬਲੀਮਿਨਲ ਨੂੰ ਜ਼ਰੂਰ ਸੁਣਿਓ ਵਾਹਿਗੁਰੂ ਜੀ। ਤੇ ਜਿਹੜੇ ਨਾਮ ਦੇ ਪੰਧੀ ਆ, ਜੋ ਮਹਾਰਾਜ ਨੇ ਵਾਹਿਗੁਰੂ ਸਿਮਰਨ ਦੀ ਸੇਵਾ ਲਈ ਸੀ, ਉਸ ਆਡੀਓ ਨੂੰ ਵੀ, ਵੀਡੀਓ ਨੂੰ ਜ਼ਰੂਰ ਦੇਖਿਓ ਵਾਹਿਗੁਰੂ ਜੀ, ਤਾਂ ਕਿ ਅਸੀਂ ਉਸ ਆਨੰਦ ਨੂੰ, ਇਹ ਵੀ ਇੱਕ ਸੰਗਤ ਹੋ ਜਾਂਦੀ ਆ ਪਿਆਰਿਓ ਜਦੋਂ ਅਸੀਂ ਉੱਥੇ ਬੈਠ ਕੇ ਮਤਲਬ ਜਪਦੇ ਆ, ਕਿਉਂਕਿ ਹੁਣ ਉਹਦੇ ਵਿੱਚ ਇੱਕ ਆਪਾਂ ਹੋ ਗਏ, ਇੱਕ ਅਗਲਾ, ਦੋ ਜਾਣੇ ਵੀ ਸੰਗਤ ਹੋ ਗਈ ਤੇ ਦੇਖੋ ਤੁਸੀਂ ਉਹਦਾ ਫਲ ਕਿੰਨਾ ਵੱਧ ਜਾਣਾ ਨਾ। ਜਦੋਂ ਜ਼ਿਆਦਾ ਸੰਗਤ ਆਪਾਂ ਗੁਰੂ ਘਰੇ ਜਾਂਦੇ ਆ ਤੇ ਉਹਦਾ ਸਾਨੂੰ ਦੁੱਗਣਾ ਫਲ ਮਿਲਦਾ ਹੈ ਨਾ। ਤੇ ਇਸ ਕਰਕੇ ਫਿਰ ਅਸੀਂ ਇਹਨਾਂ ਨੂੰ ਜ਼ਿਆਦਾ ਨਹੀਂ ਸਮਝਣ ਕਰਕੇ ਉਹ ਬਲੈਸਿੰਗ ਨੂੰ ਰਿਸੀਵ ਨਹੀਂ ਕਰ ਪਾਉਂਦੇ ਹੈਗੇ। ਤੇ ਅੱਜ ਆਪਣਾ ਟੌਪਿਕ ਵੀ ਇਹੀ ਰਹੇਗਾ, ਕਿਉਂਕਿ ਮੈਂ ਬਹੁਤ ਸਾਰੇ ਮੈਸੇਜ ਦੇਖਦੀ ਆ, ਜਿਵੇਂ ਗੁਰੂ ਪਿਆਰੇ ਕਈ ਕਹਿ ਦਿੰਦੇ ਕਿ ਅਸੀਂ ਕਿਵੇਂ ਸਿਮਰਨ ਜਾਪ ਕਰੀਏ, ਕਿ ਅਸੀਂ ਆਹ ਜਾਪ ਕਰਦੇ ਆ ਤਾਂ ਕਿ ਸਾਨੂੰ ਨਮਨ ਜਾਪ ਕਰਨਾ ਚਾਹੀਦਾ ਜਾਂ ਬੋਲ ਕੇ ਜਾਪ ਕਰਨਾ ਚਾਹੀਦਾ, ਜਾਂ ਅਸੀਂ ਆਹ ਸ਼ਬਦ ਪੜ੍ਹੀਏ, ਕਿਉਂਕਿ ਜਿੱਦਾਂ ਸੰਗਤ ਉੱਦਾਂ ਵੀ ਮਿਲਦੀ ਆ, ਵਿਚਾਰ ਸਾਂਝੇ ਹੁੰਦੇ ਆ। ਵਾਹਿਗੁਰੂ ਜੀ, ਪਹਿਲਾਂ ਤੇ ਅਸੀਂ ਆਪਾਂ ਇਹ ਦੇਖੀਏ ਕਿ ਅਸੀਂ ਭਗਤੀ ਕਰ ਕਿਉਂ ਰਹੇ ਆ, ਹਨਾ। ਸਾਨੂੰ ਉਹ ਤੇ ਸਮਝ ਆਣੀ ਜ਼ਰੂਰੀ ਆ ਨਾ ਕਿ ਮੈਂ ਜਪ ਤੇ ਰਿਹਾ ਆ, ਪਰ ਮੈਂ ਕਿਉਂ ਜਪ ਰਿਹਾ ਆ, ਇਹਦੇ ਪਿੱਛੇ ਮੋਟਿਵ ਕੀ ਆ। ਅਗਰ ਅਸੀਂ ਐਗਜ਼ਾਮਪਲ ਦੇ ਤੌਰ ਤੇ ਦੁਨਿਆਵੀ ਪੱਖ ਤੋਂ ਗੱਲ ਵੀ ਕਰੀਏ ਹੁਣ ਇੱਕ ਜੀਵ ਆ, ਉਹ ਜੌਬ ਤੇ ਜਾਂਦਾ ਆ, ਉਹ ਕੰਮ ਕਰਦਾ ਆ, ਉਹਨੂੰ ਪਤਾ ਆ ਨਾ ਕਿ ਮੈਂ ਕਿਉਂ ਕਰਦਾ ਆ, ਕਿ ਮੈਂ ਜਾਊਂਗਾ, ਮੈਂ ਚਾਰ ਪੈਸੇ ਕਮਾ ਕੇ ਲੈ ਕੇ ਆਊਂਗਾ ਤੇ ਉਹਦੇ ਨਾਲ ਮੈਂ ਆਪਣਾ ਪਰਿਵਾਰ ਪਾਲ ਸਕਾਂਗਾ। ਮੇਰੇ ਜਿਹੜੇ ਖਰਚੇ ਆ ਜਾਂ ਮੇਰੀਆਂ ਗੱਡੀ ਦੀਆਂ ਇੰਸ਼ੋਰੈਂਸ ਆ ਜਾਂ ਮੇਰੀ ਗਰੋਸਰੀ ਆ ਜਾਂ ਮੇਰੇ ਜਿਹੜਾ ਮੈਂ ਕੱਪੜਾ ਲੀੜਾ ਲੈਣਾ ਆ ਜਾਂ ਮੇਰੀ ਘਰ ਦੀਆਂ ਮੌਰਗੇਜਾਂ ਆ ਜਾਂ ਹੋਰ ਕਈ ਤਰ੍ਹਾਂ ਦੇ ਸਾਡੇ ਕੰਮ ਹੁੰਦੇ ਆ, ਤੇ ਉਹ ਜਦੋਂ ਮੇਰੇ ਕੋਲ ਪੈਸਾ ਆਊਗਾ ਤੇ ਮੈਂ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ ਉੱਥੇ ਸਰਵਾਈਵ ਕਰ ਸਕਦਾ ਆ ਨਾ। ਤੇ ਇੱਦਾਂ ਹੀ ਵਾਹਿਗੁਰੂ ਜੀ ਸਾਡੀ ਬੰਦਗੀ ਵੀ ਸਾਨੂੰ ਐਗਜ਼ੈਕਟ ਪਤਾ ਹੋਣਾ ਚਾਹੀਦਾ। ਇੱਕ ਕਹਿੰਦੇ ਨਹੀਂ ਹੁੰਦੇ, ਜਦੋਂ ਤੁਸੀਂ ਕੋਈ ਵੀ ਕਾਰਜ ਕਰਦੇ ਆ, ਹੁਣ ਕੰਮ ਤੇ ਬੰਦਾ ਜਾਂਦਾ ਪਰ ਉਹਦੀ ਉੱਥੇ ਮਨ ਨਹੀਂ ਲੱਗਦਾ, ਪਰ ਉਹ ਧੱਕੇ ਨਾਲ ਕਰਦਾ। ਵਾਹਿਗੁਰੂ ਜੀ ਇੱਥੇ ਵੀ ਬਲੋਕੇਜ ਆਉਂਦੀ ਆ। ਤੁਸੀਂ ਕੰਮ ਤੇ ਜਾਂਦੇ, ਜਦੋਂ ਤੁਸੀਂ ਆਪਣੀ ਐਨਰਜੀ ਉਸ ਚੀਜ਼ ਦੇ ਵਿੱਚ ਨਹੀਂ ਪਾਉਂਦੇ, ਉਸ ਵਿੱਚੋਂ ਇੱਕ ਬਲੈਸਿੰਗ ਨਹੀਂ ਲੈ ਪਾਉਂਦੇ, ਤੇ ਇਸ ਕਰਕੇ ਸਾਨੂੰ ਕੰਮਾਂ ਤੇ ਵੀ ਕਈ ਪ੍ਰੋਬਲਮਾਂ ਆਉਂਦੀਆਂ ਆ। ਅਸੀਂ ਹਰ ਚੀਜ਼ ਨੂੰ ਆਪਣੀ ਇੱਕ ਜਿਹੜੀ ਸਾਡੀ ਅੰਦਰੋਂ ਭਾਵ ਜਾਂਦਾ ਆ ਉਹਦੇ ਨਾਲ ਰਿਲੇਟ ਕਰਕੇ ਦੇਖਣਾ ਬਹੁਤ ਹੀ ਜ਼ਰੂਰੀ ਆ। ਹੁਣ ਅਸੀਂ ਨਾਮ ਜਪ ਕਰਦੇ ਆ, ਪਰ ਸਾਨੂੰ ਪਤਾ ਹੋਵੇ ਨਾ ਕਿ ਅਸੀਂ ਕਿਉਂ ਕਰ ਰਹੇ ਆ, ਉਹਦੇ ਤੇ ਸਾਡੀ ਐਨਰਜੀ ਕਿਵੇਂ ਦੀ ਜਾ ਰਹੀ ਆ। ਇੱਕ ਤਾਂ ਹੁੰਦਾ ਹੈ ਕਿ ਜੀਵ ਪ੍ਰੇਮ ਭਾਵ ਭਗਤ ਦਾ ਮਤਲਬ ਉਹ ਪ੍ਰੀਤ ਦੇ ਵਿੱਚ ਬੈਠ ਗਿਆ ਆ, ਹਨਾ। ਉਹ ਕਹਿੰਦਾ ਹੈ ਕਿ ਮਹਾਰਾਜ, ਪਰ ਫਿਰ ਉਹਦੀ ਜਿਹੜੀ ਉਹ ਕੰਡੀਸ਼ਨਸ ਆ ਉਹ ਉਹਦੇ ਵੱਲ ਨਹੀਂ ਦੇਖਦਾ। ਉਹ ਕਹਿੰਦਾ ਮੈਂ ਜਪ ਰਿਹਾ ਆ, ਬਸ ਮੈਂ ਮੈਂ ਇੰਨੇ ਚ ਖੁਸ਼ ਹਾਂ ਕਿ ਮੈਨੂੰ ਗੁਰੂ ਪਿਆਰਾ ਆਪਣੇ ਚਰਨਾਂ ਦੇ ਵਿੱਚ ਬਿਠਾ ਰਿਹਾ ਆ ਤੇ ਆਪਣਾ ਨਾਮ ਜਪਾ ਰਿਹਾ ਆ। ਜਿੱਦਾਂ ਕਹਿੰਦੇ ਨੇ ਕਿ ਹਰ ਹਰ ਚਰਨ ਹਿਰਦੈ ਔਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ, ਹਨਾ। ਤੇ ਜਦੋਂ ਅਸੀਂ ਉਹ ਵਾਹਿਗੁਰੂ ਦੇ ਜਦੋਂ ਕਿਸੇ ਵੀ ਸ਼ਬਦ ਦਾ ਜਾਪ ਕਰਦੇ ਆ ਤੇ ਵਾਹਿਗੁਰੂ ਜੀ ਉਹਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਤੇ ਫਿਰ ਆਪਣੇ ਸੁਆਮੀ ਦੇ ਨਾਲ, ਪ੍ਰੀਤਮ ਪਿਆਰੇ ਨਾਲ ਐਦਾਂ ਦੀ ਪ੍ਰੀਤ ਬਣਾਈਏ ਤਾਂ ਕਿ ਸਾਡੇ ਸਾਰੇ ਕਾਰਜ ਸਵਰ ਜਾਣ, ਅਸੀਂ ਕਿਸੇ ਕਾਰਜ ਤੋਂ ਵਾਂਝੇ ਨਾ ਰਹੀਏ। ਇੱਕ ਤੇ ਮਾਰਗ ਆ ਨਾ ਕਿ ਮੇਰਾ ਵਾਹਿਗੁਰੂ ਮੈਨੂੰ ਮਿਲ ਜਾਵੇ। ਉਹ ਕਹਿੰਦੇ ਨੇ ਭਗਤਾਂ ਤੇ ਸੰਸਾਰੀਆਂ ਦੀ ਨਿਭਦੀ ਨਹੀਂ ਵਾਹਿਗੁਰੂ, ਕਿਉਂਕਿ ਭਗਤ ਚੌਥੇ ਪਦ ਦੀ ਕਹਾਣੀ ਤੇ ਤੁਰ ਪਿਆ ਆ ਨਾ। ਪਰ ਹੁਣ ਅਗਰ ਅਸੀਂ ਹਲੇ ਚਲੋ ਆਪਣੇ ਦੁੱਖਾਂ ਤਕਲੀਫਾਂ ਨਾਲ ਵੀ ਜੂਝ ਰਹੇ ਆ, ਬਹੁਤ ਸਾਰੀਆਂ ਪ੍ਰੋਬਲਮਸ ਆ, ਪਰ ਵਾਹਿਗੁਰੂ ਜੀ ਉੱਥੇ ਵੀ ਉਸ ਪ੍ਰੀਤਮ ਪਿਆਰੇ ਦੇ ਸ਼ਬਦ ਦੇ ਨਾਲ ਆਪਣਾ ਹਿਰਦਾ ਜੋੜ ਲੈਣਾ ਪ੍ਰੀਤ ਦੇ ਨਾਲ ਕਿ ਮੈਂ ਜਪ ਰਿਹਾ ਆ ਤੇ ਮੇਰਾ ਵਾਹਿਗੁਰੂ ਸੁਣ ਰਿਹਾ ਆ। ਕਿਹੜਾ ਵਾਹਿਗੁਰੂ? ਜਿਹੜਾ ਮੇਰੇ ਅੰਦਰ ਹੀ ਆ। ਉਹ ਕਹਿੰਦੇ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਕੋਈ, ਹਨਾ। ਵੀ ਜਦੋਂ ਮੈਂ ਉਸ ਆਪਣੇ ਵਾਹਿਗੁਰੂ ਪ੍ਰੀਤਮ ਪਿਆਰੇ ਦੇ ਨਾਲ ਆਪਣੀ ਡੂੰਘੀ ਸਾਂਝ ਉਹਦੇ ਨਾਲ ਬਣਾਈ ਤੇ ਫਿਰ ਉਹ ਤੇ ਮੈਂ ਤਾਂ ਇੱਕ ਹੀ ਹੋ ਗਏ ਨਾ। ਪਰ ਅਸੀਂ ਕਹਿੰਦੇ ਸਾਨੂੰ ਰੱਬ ਮਿਲ ਜਾਵੇ, ਪਰ ਪ੍ਰਮਾਤਮਾ ਕਹਿੰਦਾ ਆ ਤੂੰ ਆਪਣੇ ਆਪ ਨੂੰ ਮਿਲ ਜਾ।
ਇਹ ਜਦੋਂ ਵਾਹਿਗੁਰੂ ਅਸੀਂ ਡੂੰਘਾ ਉਹਦੇ ਨਾਲ ਨਾ, ਮਹਾਰਾਜ ਜੀ ਦੇ ਨਾਲ ਵੀ ਸਵਾਲ ਜਵਾਬ ਜ਼ਰੂਰ ਕਰਿਆ ਕਰੋ ਵਾਹਿਗੁਰੂ ਜੀ। ਗੁਰੂ ਸਾਹਿਬ ਵੀ ਤੁਹਾਨੂੰ ਡੂੰਘਾ ਸਮਝਾਉਂਦੇ ਆ। ਮੈਂ ਆਪਣੇ ਪ੍ਰੈਕਟੀਕਲਾਂ ਦੇ ਅਕੋਰਡਿੰਗ ਹੀ ਆਪ ਜੀ ਦੇ ਨਾਲ ਹਮੇਸ਼ਾ ਗੱਲ ਕਰਦੀ ਆ ਕਿ ਵਾਹਿਗੁਰੂ ਜੀ ਬਾਹਰ ਮੁਖੀ ਤੋਂ ਹਟ ਕੇ ਅੰਤਰਮੁਖੀ ਤੱਕ ਆ ਜਾਣਾ, ਤਾਂ ਕਿ ਅਸੀਂ ਹਰ ਚੀਜ਼ ਦਾ ਨਾਮ ਜਪ ਦਾ ਵੀ ਫਲ ਦੁੱਗਣਾ ਲੈ ਸਕੀਏ। ਜਦੋਂ ਤੁਸੀਂ ਸਮਰਪਿਤ ਭਾਵ ਦੇ ਵਿੱਚ ਬੈਠੋਗੇ, ਉਸ ਪ੍ਰੀਤਮ ਪਿਆਰੇ ਦੇ ਉਸ ਆਨੰਦ ਨੂੰ ਮਾਣੋਗੇ ਵਾਹਿਗੁਰੂ ਜੀ। ਤਾਂ ਹੀ ਤਾਂ ਮਹਾਰਾਜ ਜੀ ਨੇ ਕਿਹਾ ਸੀ, ਗਾਵੀਐ ਸੁਣੀਐ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਹਲੇ ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਉਹਨੂੰ ਗਾ, ਉਹਨੂੰ ਗਾ ਗਾ ਕੇ ਉਹਨੂੰ ਸੁਣਨ ਤੱਕ ਜਾ ਨਾ, ਤਾਂ ਕਿ ਤੂੰ ਤੂੰ ਜਦੋਂ ਉਹਨੂੰ ਸੁਣੇਗਾ, ਉਹ ਉਹ ਜਿਹੜੀ ਚੋਟ ਹੈ ਨਾ ਪ੍ਰਮਾਤਮਾ ਦੀ, ਉਹ ਤੇਰੇ ਇੱਥੇ ਇੱਥੇ ਵੱਜੇਗੀ, ਫਿਰ ਉਹ ਤੇਰੇ ਹਿਰਦੇ ਘਰ ਦੇ ਵਿੱਚ ਜਾਏਗੀ। ਹਲੇ ਤੇ ਅਸੀਂ ਸੰਬੋਧਨ ਕਰ ਰਹੇ ਨਾ ਆਪਣੇ ਮਨ ਨੂੰ। ਜਦੋਂ ਵੀ ਕਿਸੇ ਵੀ ਜਾਪ ਨੂੰ ਵਾਹਿਗੁਰੂ ਜੀ ਜਪਣਾ ਆ, ਜਾਂ ਕਿਸੇ ਵੀ ਗੁਰਮੁਖ ਤੋਂ ਤੁਸੀਂ ਕੋਈ ਵੀ ਜਾਪ ਲੈਣੇ ਆ ਪਿਆਰਿਓ, ਜਦੋਂ ਵੀ ਕੋਈ ਸਟਾਰਟ ਕਰਨੀ ਆ, ਇੱਕ ਭਾਉ ਅੰਦਰੋਂ ਪ੍ਰੀਤਮ ਪਿਆਰੇ ਲਈ ਜ਼ਰੂਰ ਨਾਲ ਬਣਾ ਲੈਣਾ, ਹਨਾ, ਤੇ ਉਹਨੂੰ ਉਸ ਐਨਰਜੀ ਦੇ ਵਿੱਚ ਐਦਾਂ ਦਾ ਰੱਖਣਾ ਕਿ ਮੈਂ ਮੰਗ ਰਿਹਾ ਤੇ ਮੇਰਾ ਗੁਰਪਿਤਾ ਮੈਨੂੰ ਦੇ ਰਿਹਾ ਆ। ਔਰ ਵਾਹਿਗੁਰੂ ਬੜੇ ਪਿਆਰ ਦੇ ਵਿੱਚ ਸਾਨੂੰ ਹਰ ਚੀਜ਼ ਦਿੰਦੇ ਆ। ਤੇ ਵਾਹਿਗੁਰੂ ਜੀ ਹਮੇਸ਼ਾ ਆਪਣੇ ਆਪ ਤੇ ਧਿਆਨ ਰੱਖਣਾ, ਆਪਣੇ ਆਪ ਨਾਲ ਬੈਠਣਾ ਹਰ ਰੋਜ਼ ਡੇਲੀ। ਇੱਕ ਤੇ ਅਸੀਂ ਨਾਮ ਜਪ ਜਿਹੜਾ ਕਰਦੇ ਹੀ ਕਰਦੇ ਆ, ਸਿਮਰਨ ਜਾਪ ਜਾਂ ਕੋਈ ਵੀ ਬੰਦਗੀ ਜਾਂ ਜਿੰਨੇ ਵੀ ਤੁਸੀਂ ਪਾਠ ਕੀਤੇ ਦਿਨ ਦੇ ਵਿੱਚ, ਉਹ ਤਾਂ ਤੁਹਾਡੇ ਚਲੋ ਤੁਸੀਂ ਬਲੈਸਿੰਗ ਪਰਮਾਤਮਾ ਦੀ ਲੈ ਰਹੇ ਆ, ਇੱਕ ਨੇਮ ਬਣਾਇਆ ਹੋਇਆ ਆ। ਪਰ ਵਾਹਿਗੁਰੂ ਜੀ ਇੱਕ ਹੁੰਦਾ ਆਪਣੇ ਆਪ ਦੇ ਨਾਲ ਬੈਠਣਾ। ਜਿਸ ਦਿਨ ਤੁਸੀਂ ਉਸ ਕਾਰਜ ਨੂੰ ਸ਼ੁਰੂ ਕਰ ਲਓਗੇ ਨਾ, ਤੇ ਵਾਹਿਗੁਰੂ ਜੀ ਗੁਰੂ ਸਾਹਿਬ ਸਹਿਜ ਸੁਭਾਏ ਤੁਹਾਨੂੰ ਮਿਲ ਜਾਣੇ ਆ। ਮਹਾਰਾਜ ਜੀ ਕਹਿੰਦੇ ਆਪਣੇ ਆਪ ਤੋਂ ਤਾਂ ਟੁੱਟਿਆ ਹੋਇਆ ਆ। ਮਹਾਰਾਜ ਜੀ ਕਹਿੰਦੇ ਨੀ ਮੰਨੇ ਕੀ ਗਤ ਕਹੀ ਨਾ ਜਾਏ, ਕਿਉਂਕਿ ਮੰਨ ਲੈਣਾ ਹੀ ਤੇ ਪਾ ਲੈਣਾ ਆ। ਪਹਿਲਾਂ ਤੇ ਆਪ ਨੂੰ ਗੁਰੂ ਸਾਹਿਬ ਕਹਿੰਦੇ ਪਾ ਨਾ ਤੂੰ, ਕੀ ਤੂੰ ਆਪਣੇ ਆਪ ਨੂੰ ਪਾ ਲਿਆ ਆ? ਅਸੀਂ ਉਸ ਚੀਜ਼ ਤੋਂ ਵਖਰੇਵੇਂ ਹੋ ਕੇ ਬੈਠ ਗਏ ਆ ਪਿਆਰਿਓ। ਜਦੋਂ ਮਹਾਰਾਜ ਜੀ ਸਾਨੂੰ ਕਹਿੰਦੇ ਨੇ ਕਿ ਸਾਈ ਭਗਤ ਜੋ ਤੁਧ ਭਾਵੈ ਤੂੰ ਸਰਬ ਜੀਆਂ ਪ੍ਰਿਤਪਾਲਾ, ਕਿ ਵਾਹਿਗੁਰੂ ਜੀ ਉਹ ਗੁਰੂ ਸਾਹਿਬ ਨੂੰ ਉੱਤੇ ਜਿਹੜਾ ਭਾ ਜਾਂਦਾ ਆ ਉਹ ਉਹਦੇ ਤੇ ਨਿੰਮ ਜਾਂਦਾ ਆ। ਪਰ ਮਹਾਰਾਜ ਜੀ ਕਹਿੰਦੇ ਮੈਂ ਤੈਨੂੰ ਭਾਊਂਗਾ ਤਾਂ ਤਾਂ ਜਦੋਂ ਤੂੰ ਆਪ ਨਾਲ ਤਾਂ ਜੁੜ ਪਹਿਲਾਂ ਪੁੱਤ, ਹਨਾ। ਅਸੀਂ ਆਪਣੇ ਆਪ ਦੀ ਪਰਖ ਕਰਨੀ ਆ ਪਿਆਰਿਓ, ਆਪਣੇ ਆਪ ਨੂੰ ਦੇਖਣਾ ਆ। ਪਹਿਲਾਂ ਤਾਂ ਹਲੇ ਸੰਸਾਰ ਦੇ ਵਿੱਚ ਦੇਖ ਲਈਏ ਹਨਾ, ਕਿ ਮੈਂ ਜਦੋਂ ਤੁਸੀਂ ਵਾਹਿਗੁਰੂ ਆਪਣੇ ਆਪ ਤੇ ਧਿਆਨ ਜਾਂ ਕਰੋਗੇ ਨਾ, ਫਿਰ ਉਹ ਕਹਿੰਦੇ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਤੁਸੀਂ ਕਹਿਣਾ ਮੈਂ ਹੀ ਗੱਲ ਕੀਤੀ, ਮੈਂ ਆਹ ਚੀਜ਼ ਮੈਂ ਸਹੀ ਨਹੀਂ ਕਰ ਰਿਹਾ ਹੈਗਾ, ਕਿਉਂਕਿ ਧਿਆਨ ਆਪ ਤੇ ਆ ਗਿਆ ਨਾ। ਕਿਉਂਕਿ ਨਹੀਂ ਤਾਂ ਸੰਸਾਰ ਦੇ ਵਿੱਚ ਚੱਲਦੇ ਹਾਂ ਅਸੀਂ, ਦੂਜੇ ਤੇ ਧਿਆਨ ਰਹਿੰਦਾ ਆ। ਬਾਣੀ ਜਾਪ ਤਾਂ ਪੜ੍ਹਦੇ ਪਏ ਆ, ਪਰ ਧਿਆਨ ਤੇ ਦੂਜੇ ਤੇ ਆ ਨਾ।
ਤੇ ਤਾਂ ਹੀ ਤਾਂ ਮਹਾਰਾਜ ਕਹਿੰਦੇ ਪੜ੍ਹੇ ਸੁਣੇ ਕਿਆ ਹੋਏ ਜੇ ਸਹਿਜ ਨਾ ਆਏ ਸੋਏ। ਪਰ ਬਾਣੀ ਤੇ ਤੂੰ ਪੜ੍ਹਦਾ ਆ, ਪਰ ਤੇਰੇ ਅੰਦਰ ਦਾ ਸਹਿਜ ਤੇ ਹਲੇ ਤੱਕ ਵੀ ਨਹੀਂ ਬਣਿਆ ਹੈਗਾ, ਹਨਾ। ਹਲੇ ਵੀ ਤੂੰ ਕਿਸੇ ਨੂੰ ਬੋਲਣ ਲੱਗਾ ਇਦਾਂ ਦੇ ਕੌੜੇ ਬੋਲ ਬੋਲ ਦਿੰਨਾ ਆ, ਪਤਾ ਨਹੀਂ ਤੇਰੇ ਬੋਲਾਂ ਦੇ ਨਾਲ ਕਿਹਦਾ ਕਿਹਦਾ ਦਿਲ ਟੁੱਟਦਾ ਆ, ਤੇ ਤੂੰ ਇੱਕ ਹੋਰ ਕਰਮ ਬਣਾ ਲਿਆ ਆ, ਹਨਾ। ਮਹਾਰਾਜ ਜੀ ਕਹਿੰਦੇ ਜਿੱਦਾਂ ਜਿੱਦਾਂ ਤੂੰ ਖੁਦ ਨਾਲ ਪੁੱਤ ਜੁੜਦਾ ਚਲੇ ਜਾਏਗਾ, ਉਦਾਂ ਉਦਾਂ ਤੂੰ ਪਰਮਾਤਮਾ ਨਾਲ ਜੁੜਦਾ ਚਲੇ ਜਾਏਗਾ। ਕਿਉਂਕਿ ਉਹ ਸਮੁੰਦਰ ਸੀ, ਉਹਦੇ ਉਹਦੇ ਬੁਲਬੁਲੇ ਸੀ, ਬੁਲਬੁਲਾ ਵਿਚਾਰਾ ਸਾਰੀ ਉਮਰ ਹੀ ਕਿਸੇ ਹੋਰ ਬੁਲਬੁਲਿਆਂ ਤੇ ਨਿਗਾਹ ਰੱਖਦਾ ਹੋਇਆ ਆਪਣੇ ਆਪ ਨੂੰ ਭੁੱਲ ਗਿਆ। ਉਹ ਸਮੁੰਦਰ 'ਚ ਕੀ ਸਮਾਏਗਾ? ਉਸ ਬੁਲਬੁਲੇ ਨੂੰ ਤੇ ਇਹੀ ਨਹੀਂ ਪਤਾ ਲੱਗਾ। ਹੁਣ ਅਸੀਂ ਕਹਿੰਦੇ ਭਾਈ ਸਾਹਿਬ ਆਹ ਜਾਪ ਦੱਸ ਦਿਓ, ਅੱਛਾ ਉਹਨਾਂ ਨੇ ਦੱਸਤਾ, ਤੁਸੀਂ ਕਰਨ ਲੱਗ ਪਏ। ਪਰ ਪਹਿਲਾਂ ਆਪ ਜਦੋਂ ਕਰਦੇ ਆ ਤੇ ਭਾਵ ਵੀ ਇੱਕ ਬਣਾਓ ਨਾ ਕਿ ਮੈਂ, ਤੁਸੀਂ ਕਦੀ ਪੁੱਛਿਆ ਵਾਹਿਗੁਰੂ ਜੀ ਮੈਂ ਆਪਣਾ ਦੱਸਦੀ, ਮੈਂ ਜਦੋਂ ਨਾ ਵੀ ਮੈਂ ਜਦੋਂ ਕਾਫੀ ਛੋਟੀ ਵੀ ਹੁੰਦੀ ਸੀ ਨਾ, ਮੇਰੀ ਪਤਾ ਆਦਤ ਕੀ ਹੁੰਦੀ ਸੀ, ਜਿੱਦਾਂ ਹੁਣ ਆਪਾਂ ਸ਼ੀਸ਼ੇ ਮੂਹਰੇ ਖੜੇ ਆ ਤੇ ਮੈਂ ਨਾ ਕਈ ਵਾਰੀ ਬੜਾ ਗੌਰ ਨਾਲ ਆਪਣੇ ਆਪ ਨੂੰ ਦੇਖਣਾ ਤੇ ਮੈਂ ਕਹਿਣਾ ਮੈਂ ਕੌਣ ਆ? ਆਹ ਤਾਂ ਮੇਰਾ ਨਾਂ ਆ ਨਾ, ਮੇਰੇ ਘਰਦਿਆਂ ਨੇ ਰੱਖ ਦਿੱਤਾ, ਮੈਨੂੰ ਇਸ ਨਾਮ ਨਾਲ ਬੁਲਾਉਂਦੇ ਆ, ਜਾਂ ਮੈਨੂੰ ਕੋਈ ਭੈਣ ਕਹਿ ਕੇ ਬੁਲਾਉਂਦਾ, ਜਾਂ ਕਿਸੇ ਦੀ ਮੈਂ ਤੁਹਾਡਾ ਇੱਕ ਰਿਸ਼ਤਾ ਕਿਸੇ ਦੇ ਨਾਲ ਆ, ਪਰ ਮੈਂ ਐਗਜ਼ੈਕਟ ਦੇ ਵਿੱਚ ਕੌਣ ਆ, ਮੈਂ ਕਿੱਥੋਂ ਆਈ ਆ? ਤੇ ਮੈਂ ਨਾ ਉਹ ਚੀਜ਼ਾਂ ਆਪਣੇ ਆਪ ਨਾਲ ਹਮੇਸ਼ਾ ਗੱਲਬਾਤ ਕਰਦੀ ਰਹਿੰਦੀ ਹੁੰਦੀ ਸੀ। ਮੈਂ ਸ਼ੀਸ਼ੇ 'ਚ ਖੜ ਕੇ ਗੱਲਾਂ ਕਰਦੀ ਹੁੰਦੀ ਸੀਗੀ। ਉਹ ਜਦੋਂ ਤੁਸੀਂ ਗੱਲਾਂ ਕਰੋਗੇ ਤਾਂ ਤੁਸੀਂ ਆਪ ਨਾਲ ਜੁੜੋਗੇ। ਕਦੀ ਆਪਣੇ ਆਪ ਨੂੰ ਸ਼ੀਸ਼ੇ 'ਚ ਖੜ ਕੇ ਪਿਆਰੇ ਜ਼ਰੂਰ ਕਿਹਾ ਕਰੋ ਆਈ ਲਵ you. ਅਸੀਂ ਆਪਣੇ ਆਪ ਨੂੰ ਕਦੀ ਨਹੀਂ ਕਹਿੰਦੇ, ਅਸੀਂ ਦੂਜੇ ਨੂੰ ਕਹੀ ਜਾਓਗੇ। ਕੁੜੀ ਇੱਕ ਮੁੰਡੇ ਨੂੰ ਪਿਆਰ ਕਰਦੀ ਆ, ਉਹ ਹਜ਼ਾਰ ਵਾਰੀ ਦਿਨ ਦੇ ਵਿੱਚ ਉਹਨੂੰ ਮੈਸੇਜ ਕਰੂਗੀ ਮੈਂ ਤੈਨੂੰ ਪਿਆਰ ਕਰਦੀ ਆ, ਮੈਂ ਤੈਨੂੰ ਪਿਆਰ ਕਰਦੀ ਆ, ਜਾਂ ਬੱਚੇ ਆ ਜਾਂ ਹਸਬੰਡ ਵਾਈਫ ਆ, ਜਾਂ ਅਸੀਂ ਸਾਰੇ। ਕਦੀ ਖੁਦ ਨੂੰ ਕਿਹੋ ਵਾਹਿਗੁਰੂ ਜੀ, ਕਦੀ ਨਹੀਂ ਕਹਿੰਦੇ ਅਸੀਂ, ਕਿਉਂਕਿ ਅਸੀਂ ਕਈ ਵਾਰ ਆਪਣੀ ਖੁਦ ਦੀ ਵੈਲਿਊਜ਼ ਹੀ ਨਹੀਂ ਕਰਦੇ ਹੈਗੇ, ਖੁਦ ਦੀ ਰਿਸਪੈਕਟ ਕਰਨੀ ਭੁੱਲ ਜਾਂਦੇ ਆ। ਤੁਹਾਡੀ ਸੋਲ ਕਈ ਵਾਰੀ ਤੁਹਾਡੇ ਤੋਂ ਹੀ ਨਾਰਾਜ਼ ਹੋਈ ਬੈਠੀ ਹੁੰਦੀ ਆ, ਕਿਉਂਕਿ ਜਿਹੜੀ ਆਤਮਾ ਆ ਵਾਹਿਗੁਰੂ ਉਹ ਪਵਿੱਤਰ ਆ, ਉਹਨੂੰ ਕੋਈ ਮਲੀਨਤਾ ਨਹੀਂ ਲੱਗੀ ਹੋਈ। ਮਲੀਨਤਾ ਸਾਡੇ ਜਿਹੜੇ ਸਾਡੇ ਬਾਹਰ ਜਿਹੜੇ ਚੱਕਰ ਆ ਨਾ, ਉਹ ਵੀ ਵਾਹਿਗੁਰੂ ਖੁੱਲੇ ਹੋਏ ਆ, ਕੋਈ ਵੀ ਬੰਦ ਨਹੀਂ ਹੈਗਾ, ਪਰ ਉਹਨਾਂ ਦੇ ਉੱਤੇ ਉਹ ਜਿਹੜੀ ਮਲੀਨਤਾ, ਉਹ ਜਿਹੜਾ ਗੰਦ ਪੈ ਗਿਆ ਆ, ਅਸੀਂ ਉਹਨੂੰ ਜਦੋਂ ਨਾਮ ਜਪ ਦੇ ਨਾਲ ਜਪਦੇ ਆ ਜਾਂ ਕੋਈ ਵੀ ਜਾਪ ਕਰਦੇ ਆ, ਉਹਦੇ ਨਾਲ ਉਹ ਮਲੀਨਤਾ ਲਹਿੰਦੀ ਜਾ ਰਹੀ ਆ, ਉਹ ਹਟ ਰਹੀ ਆ। ਜਿਵੇਂ ਜਿਵੇਂ ਉਹ ਹਟਦੀ ਜਾਣੀ ਆ, ਉਵੇਂ ਉਵੇਂ ਤੁਹਾਡੀ ਜਿਹੜੀ ਸੋਲ ਆ ਇਨਹੈਂਸ ਹੁੰਦੀ ਚਲੇ ਜਾਣੀ ਆ। ਜਿਵੇਂ ਮੈਂ ਹਮੇਸ਼ਾ ਕਹਿੰਦੀ, ਥੱਲਿਓਂ ਊਰਜਾ ਰੂਟ ਚੱਕਰਾ ਤੋਂ ਹੋ ਕੇ ਤੁਹਾਡੇ ਕਰਾਊਨ ਚੱਕਰਾ ਤੱਕ ਜਾਂਦੀ ਆ। ਅਸੀਂ ਉਹਨੂੰ ਸਾਫ਼ ਕਰ ਰਹੇ ਆ ਪਿਆਰਿਓ। ਉਹ ਜਿੱਦਾਂ ਜਿੱਦਾਂ ਤੁਹਾਡਾ ਇਹ ਸਾਰਾ ਸਾਫ਼ ਹੁੰਦਾ ਜਾਣਾ ਆ, ਉਦਾਂ ਉਦਾਂ ਤੁਸੀਂ ਅੰਦਰੋਂ ਨਿਰਮਲ ਅਤੇ ਕੋਮਲ ਹੁੰਦੇ ਚਲੇ ਜਾਣਾ ਆ।
ਇਹ ਮੰਦਰ ਆ ਵਾਹਿਗੁਰੂ ਜੀ ਸਾਡਾ ਜਿਹੜਾ ਇਹ ਘਰ ਆ। ਮਹਾਰਾਜ ਕਹਿੰਦੇ ਇਹ ਗ੍ਰਹਿ ਮੰਦਰ ਬਣਿਆ, ਇਹਨੂੰ ਧੋ। ਮਹਾਰਾਜ ਜੀ ਕਹਿੰਦੇ ਇਸ ਮੰਦਰ ਦੇ ਵਿੱਚ ਉਹਨੂੰ ਗੰਦ ਜਿਹੜਾ ਪਿਆ ਹੋਇਆ ਆ ਪੁੱਤ, ਇਹਨੂੰ ਧੋ। ਅਸੀਂ ਹੁਣ ਗੁਰੂ ਘਰ ਜਾ ਕੇ ਜਾਂ ਆਪਣੇ ਘਰ ਵਿੱਚ ਸਾਡੇ ਕੋਈ ਮੰਦਰ ਬਣਾਇਆ ਜਾਂ ਜਗ੍ਹਾ ਮਹਾਰਾਜ ਦੀ ਬਣਾਈ ਆ, ਅਸੀਂ ਉਹਨੂੰ ਤੇ ਸਾਫ਼ ਕਰ ਲੈਂਦੇ ਆ, ਧੂਫ ਬੱਤੀ ਲਾ ਲੈਂਦੇ ਆ, ਪਰ ਜਿਹੜਾ ਸਾਡਾ ਆਹ ਮੰਦਰ ਆ ਇਹਨੂੰ ਅਸੀਂ ਕਿੰਨਾ ਕੁ ਧੋਨੇ ਆ? ਕਦੀ ਇਹਦੇ ਤੇ ਝਾਤੀ ਮਾਰੀ ਆ? ਕਦੇ ਆਪਣੇ ਆਪ ਨਾਲ ਪੁੱਛਿਓ ਆਪਣਾ ਨਾਮ ਲੈ ਕੇ ਕਿ ਤੈਨੂੰ ਕੀ ਚੰਗਾ ਲੱਗਦਾ ਆ, ਹਨਾ? ਅਸੀਂ ਅਸੀਂ ਕਈ ਵਾਰੀ ਆਪਣੇ ਆਪ ਨੂੰ ਵੀ ਦੂਜੇ ਦੇ ਨਾਲ ਹਮੇਸ਼ਾ ਕੰਪੇਅਰ ਕਰਦੇ ਰਹਿੰਦੇ ਆ ਪਿਆਰਿਓ, ਹਮੇਸ਼ਾ ਕੰਪੇਅਰ ਕਰਦੇ ਆ ਕਿ ਮੈਂ ਚੰਗੀ ਨਹੀਂ ਜਾਂ ਮੈਂ ਸੋਹਣੀ ਨਹੀਂ ਜਾਂ ਮੈਂ ਐਦਾਂ ਜਾਂ ਕੋਈ ਵੀ ਉਹ ਕਰ ਸਕਦਾ ਮੈਂ ਨਹੀਂ ਕਰ ਸਕਦਾ। ਨਹੀਂ ਪਿਆਰਿਓ, ਜੇ ਉਹ ਕਰ ਸਕਦਾ ਤੂੰ ਵੀ ਕਰ ਸਕਦਾ ਆ, ਬਟ ਆਪਣੇ ਆਪ ਨੂੰ ਸਾਨੂੰ ਦੇਖਣਾ ਨਹੀਂ ਆਇਆ। ਜਿਸ ਦਿਨ ਵਾਹਿਗੁਰੂ ਜੀ ਅਸੀਂ ਆਪਣੇ ਤੇ ਝਾਤੀ ਮਾਰਾਂਗੇ ਨਾ, ਵਾਹਿਗੁਰੂ ਜੀ ਸਾਡੇ ਔਗਣ ਵੀ ਅੰਦਰੋਂ ਦਿਖਦੇ ਆ। ਹਰ ਚੀਜ਼ ਜਿਹੜੀ ਬਹੁਤ ਸੂਖਸ਼ਮ ਦੇ ਵਿੱਚ ਡੀਪ ਟੂ ਡੀਪ ਜਨਮਾਂ ਜਨਮਾਂ ਤੋਂ ਪਈ ਹੋਈ ਆ, ਹਨਾ। ਜਨਮ ਜਨਮ ਕੀ ਮਲ ਲਾਗੀ ਇਸ ਮਨ ਕੋ ਕਾਲਾ ਹੁਆ ਸਿਆਹ, ਮਹਾਰਾਜ ਤੇ ਕਹਿੰਦੇ ਆ। ਫਿਰ ਉੱਥੇ ਤੱਕ ਗੁਰੂ ਸਾਹਿਬ ਤੁਹਾਨੂੰ ਲੈ ਕੇ ਜਾਂਦੇ ਆ ਪਿਆਰਿਓ। ਜਦੋਂ ਉਹ ਦਿਖਾਉਂਦੇ ਆ ਮਹਾਰਾਜ, ਫਿਰ ਉਹ ਜੀਵ ਖੁਦ ਨਾਲ ਬੈਠ ਕੇ ਹੀ ਰੋਂਦਾ ਆ ਕਿ ਮਹਾਰਾਜ ਮੈਂ ਹੀ ਇੰਨਾ ਬੁਰਾ ਸੀ, ਮੈਂ ਤੇ ਦੂਜਿਆਂ ਨੂੰ ਹੀ ਕਹਿੰਦਾ ਰਿਹਾ। ਕਿਉਂਕਿ ਆਪਣੇ ਆਪ ਨੂੰ ਦੇਖਣਾ ਆ ਗਿਆ। ਜਦੋਂ ਆਪਣੇ ਆਪ ਨੂੰ ਉਹ ਜੀਵ ਧੋਂਦਾ ਆ, ਇੱਕ ਦਿਨ ਇਦਾਂ ਦੀ ਅਵਸਥਾ ਗੁਰੂ ਸਾਹਿਬ ਬਣਾਉਂਦੇ ਆ, ਤੁਸੀਂ ਆਪਣੇ ਹੀ ਇਸ ਸਰੀਰ ਨੂੰ ਨਮਸਕਾਰ ਕਰਦੇ ਹੋ ਪਿਆਰਿਓ ਕਿ ਵਾਹਿਗੁਰੂ ਜੀ ਸ਼ੁਕਰ ਹੈ ਤੂੰ ਮੈਨੂੰ ਤਰਸ ਕਰਕੇ ਮਨੁੱਖਾ ਜਨਮ ਬਖਸ਼ਿਆ ਮੇਰੇ ਸਤਿਗੁਰੂ, ਜੇ ਨਾ ਹੁੰਦਾ ਤੇ ਮੈਂ ਤੈਨੂੰ ਪਾ ਨਹੀਂ ਸਕਦਾ, ਹਨਾ। ਫਿਰ ਧੰਨ ਉਹ ਮਾਂ ਜਿਹਨੇ ਤੁਹਾਨੂੰ ਜਨਮ ਦਿੱਤਾ, ਤੇ ਧੰਨ ਉਹ ਬਾਪ, ਕਿਉਂਕਿ ਵਾਹਿਗੁਰੂ ਜੀ ਉਸ ਮਾਂ ਦੇ ਸਦਕੇ ਤੁਸੀਂ ਇੱਥੇ ਆਏ ਆ, ਹਨਾ। ਫਿਰ ਤੁਸੀਂ ਉਹਨੂੰ ਵੀ ਧੰਨ ਕਹਿੰਦੇ ਹੋ ਨਾ। ਦੇਖੋ ਜੇ ਮਾਂ ਦੀ ਕੁੱਖ ਨਾ ਇੱਕ ਮਿਲਦੀ ਤੇ ਤੁਸੀਂ ਜਨਮ ਨਾ ਲੈ ਪੈਂਦੇ ਨਾ। ਫਿਰ ਮਹਾਰਾਜ ਜੀ ਕਹਿੰਦੇ ਨਹੀਂ ਹੁੰਦੇ, ਜਦੋਂ ਇੱਕ ਜੀ ਤੁਰਦਾ ਗੁਰੂ ਸਾਹਿਬ ਇੱਕੀ ਕੁੱਲਾਂ ਤਾਰਦੇ ਆ। ਇਹ ਤਾਂ ਤਾਰਦੇ ਵਾਹਿਗੁਰੂ ਜੀ। ਕਈ ਵਾਰੀ ਤੁਹਾਡੇ ਕਰਮ ਪਿਛਲੀ ਕਮਾਈ ਬੜੀ ਵੱਡੀ ਹੁੰਦੀ ਆ, ਪਰ ਤੁਹਾਨੂੰ ਉਸ ਘਰ ਵਿੱਚ ਇਸ ਕਰਕੇ ਜਨਮ ਲੈਣਾ ਪੈਂਦਾ ਹੁੰਦਾ ਕਿ ਕਿਸੇ ਕਈ ਪਿਛਲੇ ਜਨਮਾਂ ਦਾ ਤੁਹਾਡਾ ਉਹਨਾਂ ਦੇ ਨਾਲ ਲੈਣ ਦੇਣ ਪਿਆ ਆ, ਤੇ ਤੁਸੀਂ ਫਿਰ ਜਨਮ ਲੈਂਦੇ ਹੋ। ਉਹ ਫਿਰ ਜਿੰਨਾ ਵੀ ਤੁਹਾਡਾ ਕੋਈ ਸੀਗਾ ਸੰਬੰਧ, ਉਹ ਜਿਵੇਂ ਦੇ ਤੁਹਾਡੇ ਪਿਛਲੇ ਰਹੇ ਆ, ਉਹ ਤੁਸੀਂ ਪੇ ਆਊਟ ਕਰਕੇ ਇੱਕ ਟਾਈਮ ਇਦਾਂ ਦਾ ਆਉਂਦਾ ਆ ਜਿੱਥੇ ਮਹਾਰਾਜ ਤੁਹਾਨੂੰ ਕੁਝ ਡੂੰਘਾ ਸਮਝਾਉਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਕਈ ਵਾਰੀ ਤੁਹਾਡੀਆਂ ਪਿਛਲੀਆਂ ਭਗਤੀਆਂ ਬੰਦਗੀਆਂ ਬਹੁਤ ਹੁੰਦੀਆਂ ਆ। ਜਿਵੇਂ ਜਿਵੇਂ ਅਸੀਂ ਨਿਖਰਦੇ ਜਾਵਾਂਗੇ, ਗੁਰੂ ਸਾਹਿਬ ਅੱਗੇ ਤੋਂ ਅੱਗੇ ਸਾਡੇ ਕਈ ਜਨਮ ਵੀ ਦਿਖਾ ਦਿੰਦੇ ਆ, ਸਾਨੂੰ ਬਹੁਤ ਡੀਪ ਵਿੱਚ ਲੈ ਕੇ ਜਾਂਦੇ ਆ। ਗੁਰੂ ਸਾਹਿਬ ਬਹੁਤ ਪਿਆਰ ਕਰਦੇ ਆ। ਮਹਾਰਾਜ ਜੀ ਫਿਰ ਕਹਿੰਦੇ ਨੀ, ਜਿਤ ਭਾਵੈ ਤਿਤ ਕਾਰੈ ਲਾਏ, ਪੂਰੇ ਭਾਗ ਗੁਰ ਸੇਵਾ ਹੋਵੈ, ਗੁਰ ਸੇਵਾ ਤੇ ਸੁਖ ਪਾਵਣਿਆ।
ਵਾਹਿਗੁਰੂ ਜੀ, ਇਹ ਸਾਡੇ ਵੱਡੇ ਭਾਗ ਆ। ਦੇਖੋ, ਜਦੋਂ ਸੇਵਾ ਤੇ ਸਿਮਰਨ ਦੋਨੇ ਇਕੱਠੇ ਹੋ ਜਾਂਦੇ ਨਾ, ਤੇ ਵਾਹਿਗੁਰੂ ਜੀ ਉਹਦੇ ਨਾਲ ਤੁਹਾਡੀ ਜਿਹੜੀ ਨਾ ਜਿਹੜਾ ਰਾਹ ਜਿਹੜਾ ਬਹੁਤ ਸੌਖਾ ਤੇ ਸਰਲ ਹੋ ਜਾਂਦਾ ਆ, ਹਨਾ। ਕਹਿੰਦਾ ਹੀ ਕਹਿੰਦੇ ਆ ਨਾ, ਵਾਹਿਗੁਰੂ ਤੇ ਨਾਲ ਸਿਮਰਨ, ਸਿਮਰਨ ਹੋ ਗਿਆ ਤੇ ਨਾਲ ਤੁਹਾਡੀ ਸੇਵਾ, ਸੇਵਾ ਜ਼ਰੂਰ ਵਾਹਿਗੁਰੂ ਜੀ। ਜਦੋਂ ਦੋਨੇ ਚੀਜ਼ਾਂ ਹੁੰਦੀਆਂ ਨਾ, ਤੇ ਫਿਰ ਥਾਂ ਬਹੁਤ ਛੇਤੀ ਪੈ ਜਾਂਦੀਆਂ ਆ, ਤੇ ਮਹਾਰਾਜ ਬਹੁਤ ਛੇਤੀ ਕਾਰਜ ਖੋਲ ਦਿੰਦੇ ਆ। ਕਈ ਵਾਰੀ ਕੱਲਾ ਸਿਮਰਨ ਵੀ ਹੰਕਾਰੀ ਬਣਾ ਦਿੰਦਾ ਆ, ਜਾਂ ਕਈ ਵਾਰੀ ਕੱਲੀ ਸੇਵਾ ਵੀ ਹੰਕਾਰੀ ਬਣਾ ਦਿੰਦੀ। ਬੰਦੇ ਨੂੰ ਹੁੰਦਾ ਮੈਂ ਬਹੁਤ ਕਰਦਾ, ਮੈਂ ਆਹ ਕੀਤਾ, ਕਿਉਂਕਿ ਉਹ ਫਿਰ ਇਹ ਅੰਦਰ ਹੰਕਾਰ ਆ ਜਾਂਦਾ। ਉਹ ਸੂਖਸ਼ਮ ਚ ਹੁੰਦਾ, ਕਈ ਵਾਰੀ ਜੀਵ ਨੂੰ ਬਾਹਰ ਨਹੀਂ ਪਤਾ ਲੱਗਦਾ। ਤੇ ਨਾਲ ਜਦੋਂ ਤੁਸੀਂ ਵਾਹਿਗੁਰੂ ਸਿਮਰਨ ਹੋ ਗਿਆ, ਉਹ ਫਿਰ ਮਹਾਰਾਜ ਸਾਨੂੰ ਇਕੁਅਲ ਰੱਖਦੇ ਆ, ਹਨਾ। ਤੇ ਫਿਰ ਉਹ ਮਹਾਰਾਜ ਕਹਿੰਦੇ ਹੁੰਦੇ ਹੁਣ ਤੇਰਾ ਭਾਂਡਾ ਨਾ ਦੋਨੇ ਪਾਸਿਓਂ ਭਰਨਾ ਸ਼ੁਰੂ ਹੋ ਗਿਆ। ਹੁਣ ਜੇ ਅਸੀਂ ਰੋਟੀ ਪਾਣੀ ਵਿੱਚ ਵੀ ਤੁਸੀਂ ਦੇਖੋ ਨਾ, ਕਈ ਵਾਰੀ ਮਿਰਚ ਜ਼ਿਆਦਾ ਹੋ ਜਾਵੇ, ਲੂਣ ਘੱਟ, ਤੇ ਉਹ ਸਵਾਦ ਨਹੀਂ ਨਾ ਆਉਂਦਾ ਹੈਗਾ। ਐਵੇਂ ਵਾਹਿਗੁਰੂ ਜੀ ਇਹ ਜਦੋਂ ਦੋਨੇ ਚੀਜ਼ਾਂ ਫਿਰ ਥਾਂ ਪੈਂਦੀਆਂ ਹੈ ਨਾ, ਤੇ ਫਿਰ ਜੀਵ ਇਹਨਾਂ ਇਹਨਾਂ ਦੀ ਇਹ ਪੌੜੀਆਂ ਆ ਗੁਰੂ ਨਾਨਕ ਦੀਆਂ, ਇਹ ਫਿਰ ਸਿਮਰਨ ਤੇ ਸੇਵਾ ਦੀ ਪੌੜੀ ਤੇ ਚੜ੍ਹ ਕੇ ਗੁਰੂ ਸਾਹਿਬ ਸਾਨੂੰ ਉੱਥੇ ਸੱਚਖੰਡ ਦੀ ਪ੍ਰਵਾਨਗੀ ਤੇ ਬਖਸ਼ ਜਾਂਦੇ ਆ ਨਾ। ਤੇ ਮਹਾਰਾਜ ਜੀ ਸਾਰਿਆਂ ਨੂੰ ਇੱਦਾਂ ਪਿਆਰ ਕਰਨ। ਤੇ ਪਿਆਰਿਓ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਇੰਨਾ ਪਿਆਰ ਬਖਸ਼ਦੇ ਹੋ, ਵੀਡੀਓ ਦੇਖਦੇ ਹੋ, ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰਦੇ ਹੋ। ਤੇ ਵਾਹਿਗੁਰੂ ਜੀ ਇੱਕ ਵਾਰ ਫੇਰ ਰਿਕੁਐਸਟ ਕਰਦੀ ਹਾਂ ਕਿ ਉਹ ਸਬਲੀਮਿਨਲ ਜ਼ਰੂਰ ਸੁਣਿਓ। ਵਾਹਿਗੁਰੂ ਜੀ ਮਹੀਨਾ ਸੁਣ ਕੇ ਦੇਖ ਲਿਓ, ਗੁਰੂ ਦੇ ਸਦਕੇ ਕਹਿੰਨੀ ਆ ਕਿ ਬਹੁਤ ਕੁਝ ਮਹਾਰਾਜ ਜੀ ਨੇ ਮੈਂ ਆਪਣੇ ਖੁਦ ਲਈ ਵੀ ਬਣਾ ਕੇ ਇਹਨਾਂ ਤੇ ਪ੍ਰੈਕਟੀਕਲ ਕੀਤੇ ਆ। ਮਹਾਰਾਜ ਜੀ ਨੇ ਉਹ ਤੱਕ ਵੀ ਦੇਤਾ ਜੋ ਕਦੀ ਸੋਚਿਆ ਵੀ ਨਹੀਂ ਸੀ, ਹਨਾ। ਤੇ ਮਹਾਰਾਜ ਬਹੁਤ ਕਿਰਪਾ ਕਰਦੇ ਆ। ਮੈਂ ਕਹਿੰਨੀ ਹੁੰਨੀ ਆਪ ਅਨੁਭਵ ਕਰੋ, ਫਿਰ ਉਸ ਚੀਜ਼ ਤੇ ਵਰਕ ਕਰੋ, ਠੀਕ ਆ ਨਾ ਜੀ। ਇੱਦਾਂ ਸਾਡਾ ਨਾਮ ਜਪਿਆ, ਉਹਨੂੰ ਆਪਣੀ ਐਨਰਜੀ ਡੇਲੀ ਦੇਣੀ ਆ, ਤੇ ਮਹਾਰਾਜ ਸਾਨੂੰ ਬਹੁਤ ਕੁਝ ਦਿੰਦੇ ਆ। ਪਿਆਰ ਕਰਿਆ ਕਰੋ ਵਾਹਿਗੁਰੂ ਨੂੰ, ਬਸ ਮਹਾਰਾਜ ਲਵ you ਆ ਤੈਨੂੰ। ਮੈਂ ਤੇ ਅਰਦਾਸ ਕਰਦੀ ਵੀ ਵਾਹਿਗੁਰੂ ਜੀ ਗੁਰੂ ਸਾਹਿਬ ਜੀ ਨੂੰ ਲਵ you miss you ਕਹਿੰਦੀ ਰਹਿੰਦੀ ਹੁੰਦੀ ਆ, ਹਨਾ। ਤੇ ਬਾਬੇ ਨੂੰ ਤਾਂ ਸਾਰੀਆਂ ਭਾਸ਼ਾ ਆਉਂਦੀਆਂ ਆ, ਤੇ ਜ਼ਰੂਰ ਕਿਹਾ ਕਰੋ ਵਾਹਿਗੁਰੂ ਜੀ। ਉਹ ਕਹਿੰਦੇ ਨੇ ਉਹਦੀ ਪ੍ਰੀਤਮ ਦੀ ਯਾਦ ਇਦਾਂ ਦੀ ਬਣ ਜਾਵੇ, ਭੁੱਲੇ ਹੀ ਨਾ। ਉਹ ਤੁਸੀਂ ਕੰਮ ਕਰਦੇ ਆ, ਕਿਤੇ ਵੀ ਜਾ ਰਹੇ ਆ, ਮਤਲਬ ਇੱਕ ਅੰਦਰ ਬਸ ਉਹ ਚਿਣਗ ਲੱਗੀ ਹੋਈ ਆ। ਕਿਸੇ ਨਾਲ ਗੱਲ ਵੀ ਕਰਦੇ ਪਰ ਅੰਦਰ ਉਹ ਇੱਕ ਚਿਣਗ ਆ ਮਹਾਰਾਜ ਜੀ ਦੀ, ਉਹ ਵਾਹਿਗੁਰੂ ਚੱਲਦਾ ਪਿਆ। ਬਸ ਐਦਾਂ ਦਾ ਪਿਆਰ ਵਾਹਿਗੁਰੂ ਜੀ ਕਰੀ ਜਾਓ। ਬਾਹਲੀਆਂ ਠੀਕ ਆ, ਜਿੰਨਾ ਕੁ ਚੌਂਕੜਾ ਲੱਗਦਾ ਲਾਓ। ਬਾਬੇ ਨੇ ਇਹ ਨਹੀਂ ਕਿਹਾ ਵੀ ਤੁਸੀਂ ਅੱਠ ਅੱਠ ਘੰਟੇ ਨੌ ਨੌ, ਉਹ ਇੱਕ ਠੀਕ ਆ ਜੇ ਤੋਂ ਲਵਾ ਰਹੇ ਆ ਮਾਰੇ ਬਹੁਤ ਵੱਡੇ ਭਾਗ ਆ, ਨਮਸਕਾਰ ਆ ਉਹਨਾਂ ਨੂੰ। ਪਰ ਵਾਹਿਗੁਰੂ ਜੀ ਚੌਂਕੜਾ ਲਾਓ ਜਿੰਨਾ ਲੱਗਦਾ, ਤੁਰੇ ਫਿਰਦੇ ਬਸ ਉਹ ਉਹ ਆਨੰਦ ਉਹਦੇ ਨਾਲ ਬਣਿਆ ਰਵੇ। ਵਾਹਿਗੁਰੂ ਜੀ ਉਹ ਵੀ ਬੰਦਗੀ ਭਗਤੀ ਆ, ਮਹਾਰਾਜ ਪ੍ਰਵਾਨ ਕਰਦੇ ਆ। ਉਹ ਕਹਿੰਦਾ ਪਿਆਰ ਕਰ, ਮੈਂ ਤੈਨੂੰ ਤੇਰੇ ਪਿਆਰ 'ਚ ਮਿਲ ਜਾਣਾ। ਠੀਕ ਆ ਵਾਹਿਗੁਰੂ ਜੀ, ਬਹੁਤ ਬਹੁਤ ਸ਼ੁਕਰਾਨਾ। ਗੁਰੂ ਸਾਹਿਬ ਤੁਹਾਡੀਆਂ ਸਾਰੀਆਂ ਅਰਦਾਸਾਂ ਮਹਾਰਾਜ ਜੀ ਗੁਰਮਤਿ ਅਨੁਸਾਰ ਪੂਰੀਆਂ ਕਰਨ। ਤੇ ਵਾਹਿਗੁਰੂ ਜੀ ਹੁਣ ਆਪਾਂ ਫਤਿਹ ਬੁਲਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।